ਨਮਸਕਾਰ ਦੋਸਤੋ, Ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਇਹ ਕਹਾਣੀ ਕੁਰਬਾਨੀ ਅਤੇ ਮਾੜੇ ਵਕਤ ਤੇ ਆਧਾਰਿਤ ਹੈ, ਜਦੋਂ ਦੋਵੇਂ ਵਫਾਦਾਰ ਹੋਣ ਪਰ ਕਿਸਮਤ ਅਜਿਹੀ ਖੇਡ ਖੇਡ ਜਾਵੇ ਕਿ ਇੱਕ ਨੂੰ ਦੂਜੇ ਦੀ ਭਲਾਈ ਲਈ ਬੇਵਫਾ ਬਣਨਾ ਪਵੇ। ਲੋਕ ਕਹਿੰਦੇ ਆ ਪਿਆਰ ਅੰਨ੍ਹਾ ਹੁੰਦਾ ਏ, ਪਰ ਮੈਨੂੰ ਲੱਗਦਾ ਕਿਸਮਤ ਬੋਲੀ ਹੁੰਦੀ ਹੈ। ਉਹ ਸਾਡੀਆਂ ਦੁਆਵਾਂ ਉਦੋਂ ਸੁਣਦੀ ਹੈ ਜਦੋਂ ਵਕਤ ਹੱਥੋਂ ਨਿਕਲ ਚੁੱਕਿਆ ਹੁੰਦਾ। 2 ਸਾਲ ਪਹਿਲਾਂ ਪਿੰਡ ਦੇ ਖੇਤਾਂ ਵਿੱਚ ਰਾਜ ਅਤੇ ਪ੍ਰੀਤ ਇੱਕ ਦਰਖਤ ਹੇਠਾਂ ਬੈਠੇ ਹਨ। ਦੋਵੇਂ ਬਹੁਤ ਖੁਸ਼ ਹਨ। ਰਾਜ ਹੱਥ 'ਚ ਪਾਸਪੋਰਟ ਫੜ ਕੇ, "ਆਹ ਦੇਖ ਪ੍ਰੀਤ, ਵੀਜ਼ਾ ਲੱਗ ਗਿਆ ਕੈਨੇਡਾ ਦਾ। ਬਸ ਹੁਣ 2 ਸਾਲ ਲਾ ਕੇ ਸੈੱਟ ਹੋ ਜਾ, ਫਿਰ ਆਪਾਂ ਵਿਆਹ ਕਰਵਾਵਾਂਗੇ।" ਪ੍ਰੀਤ ਖੁਸ਼ ਹੁੰਦੀ ਹੈ, ਪਰ ਅੱਖਾਂ 'ਚ ਡਰ ਹੈ। "ਸੱਚੀ ਰਾਜ? ਪਰ ਤੂੰ ਮੈਨੂੰ ਭੁੱਲ ਤਾਂ ਨਹੀਂ ਜਾਏਂਗਾ ਉੱਥੇ ਜਾ ਕੇ? ਗੋਰੀਆਂ ਮੇਮਾਂ ਮਿਲ ਜਾਣਗੀਆਂ ਤੈਨੂੰ।" ਰਾਜ ਹੱਸ ਕੇ ਕਹਿੰਦਾ ਏ, "ਕਮਲੀਏ, ਮੇਰੇ ਲਈ ਤੂੰ ਹੀ ਮੇਰੀ ਕੈਨੇਡਾ ਏ ਤੇ ਤੂੰ ਹੀ ਮੇਰਾ ਪੰਜਾਬ ਹੈ। ਮੈਂ ਵਾਅਦਾ ਕਰਦਾ, ਜਿਸ ਦਿਨ ਪਹਿਲੀ PR ਦੀ ਚਿੱਠੀ ਆਈ, ਦੂਜਾ ਕਾਗਜ਼ ਤੇਰੇ ਵਿਆਹ ਦਾ ਬਣੂਗਾ।" ਦੋਵੇਂ ਹੱਸਦੇ ਹਨ। ਇਹ ਬਹੁਤ ਹੀ ਪਿਆਰਾ ਰੋਮਾਂਟਿਕ ਮੂਮੈਂਟ ਹੈ। ਕੁਝ ਦਿਨਾਂ ਬਾਅਦ ਹਸਪਤਾਲ ਦੇ ਵਿੱਚ ਪ੍ਰੀਤ ਡਾਕਟਰ ਦੇ ਸਾਹਮਣੇ ਬੈਠੀ ਹੈ। ਡਾਕਟਰ ਦੇ ਹੱਥ ਵਿੱਚ ਰਿਪੋਰਟ ਹੈ। ਡਾਕਟਰ ਕਹਿੰਦਾ ਏ, "ਆਮ ਸੌਰੀ ਬੇਟਾ, ਤੁਹਾਨੂੰ ਬ੍ਰੇਨ ਟਿਊਮਰ ਹੈ। ਇਹ ਆਖਰੀ ਸਟੇਜ ਤੇ ਹੈ। ਤੁਹਾਡੇ ਕੋਲ ਸ਼ਾਇਦ 3-4 ਮਹੀਨੇ ਹੀ ਨੇ।" ਪ੍ਰੀਤ ਦੇ ਹੱਥੋਂ ਫੋਨ ਡਿੱਗ ਪੈਂਦਾ ਹੈ। ਪ੍ਰੀਤ ਦੇ ਫੋਨ ਦੀ ਸਕਰੀਨ ਜਗਦੀ ਹੈ। ਰਾਜ ਦਾ ਮੈਸੇਜ ਆਉਂਦਾ ਹੈ, "ਟਿਕਟ ਬੁੱਕ ਹੋ ਗਈ ਜਾਨ, 2 ਦਿਨਾਂ ਬਾਅਦ ਫਲਾਈਟ ਹੈ।" ਪ੍ਰੀਤ ਆਪਣੇ ਆਪ ਨਾਲ ਗੱਲਾਂ ਕਰਦੀ ਹੈ, ਜੇ ਮੈਂ ਰਾਜ ਨੂੰ ਦੱਸਿਆ, ਉਹਨੇ ਕੈਨੇਡਾ ਨਹੀਂ ਜਾਣਾ। ਉਹ ਮੇਰੇ ਪਿੱਛੇ ਆਪਣੀ ਜ਼ਿੰਦਗੀ ਖਰਾਬ ਕਰ ਲਊਗਾ ਤੇ ਮੈਂ ਉਸ ਨੂੰ ਮਰਦੀ ਹੋਈ ਨਹੀਂ ਦੇਖ ਸਕਦੀ। ਮੈਨੂੰ ਉਸ ਦੀ ਨਫ਼ਰਤ ਬਣਨਾ ਪਊਗਾ ਤਾਂ ਜੋ ਉਹ ਜੀ ਸਕੇ। ਫਿਰ ਆਂਦਾ ਏ ਕਿ ਰਾਜ ਤੇ ਪ੍ਰੀਤ ਮਿਲਦੇ ਨੇ। ਰਾਜ ਬਹੁਤ ਖੁਸ਼ ਹੈ, ਪਰ ਪ੍ਰੀਤ ਦਾ ਚਿਹਰਾ ਪੱਥਰ ਵਰਗਾ ਏ। ਰਾਜ ਕਹਿੰਦਾ ਏ, "ਪ੍ਰੀਤ, ਤਿਆਰੀ ਖਿੱਚ ਲੈ, ਮੈਂ ਜਾਂਦੇ ਹੀ ਪੇਪਰ ਭੇਜੂੰਗਾ।" ਪ੍ਰੀਤ ਬਿਨਾਂ ਅੱਖਾਂ ਮਿਲਾਏ ਕਹਿੰਦੀ ਹੈ, "ਰਾਜ, ਤੂੰ ਇਕੱਲਾ ਹੀ ਜਾ ਰਿਹਾ ਏ, ਮੈਂ ਤੇਰਾ ਇੰਤਜ਼ਾਰ ਨਹੀਂ ਕਰ ਸਕਦੀ।" ਰਾਜ ਹੈਰਾਨ ਹੋ ਕੇ ਕਹਿੰਦਾ ਏ, "ਕੀ ਮਤਲਬ?" ਪ੍ਰੀਤ ਕਹਿੰਦੀ ਹੈ, "ਮੇਰੇ ਘਰਦਿਆਂ ਨੇ ਮੇਰਾ ਰਿਸ਼ਤਾ ਤੈਅ ਕਰ ਦਿੱਤਾ ਏ। ਮੁੰਡਾ ਸਰਕਾਰੀ ਨੌਕਰੀ ਤੇ ਹੈ, ਇੱਥੇ ਹੀ ਹੈ। ਮੇਰੇ ਸਿਰ ਤੇ ਤਾਂ ਹਾਲੇ ਕਰਜ਼ਾ ਏ, ਪਤਾ ਨਹੀਂ ਤੂੰ ਕਦੋਂ ਸੈੱਟ ਹੋਵੇਂਗਾ। ਮੈਂ ਗਰੀਬੀ 'ਚ ਨਹੀਂ ਰਹਿ ਸਕਦੀ।" ਰਾਜ ਉਸ ਨੂੰ ਟੁੱਟ ਕੇ ਪੈਂਦਾ ਏ, "ਪ੍ਰੀਤ, ਆਹ ਕੀ ਕਹਿ ਰਹੀ ਹੈ ਤੂੰ? ਤੂੰ ਪੈਸੇ ਪਿੱਛੇ?" ਪ੍ਰੀਤ ਰੋਣਾ ਰੋਕ ਕੇ ਸਖਤ ਆਵਾਜ਼ ਵਿੱਚ ਕਹਿੰਦੀ ਹੈ, "ਹਾਂ, ਪਿਆਰ ਨਾਲ ਢਿੱਡ ਨਹੀਂ ਭਰਦੇ ਰਾਜ। ਤੂੰ ਜਾ ਇੱਥੋਂ, ਮੈਨੂੰ ਭੁੱਲ ਜਾ।" ਰਾਜ ਦੀਆਂ ਅੱਖਾਂ ਵਿੱਚ ਪਿਆਰ ਦੀ ਜਗ੍ਹਾ ਗੁੱਸਾ ਆ ਜਾਂਦਾ ਹੈ। ਉਹ ਪ੍ਰੀਤ ਨੂੰ ਧੱਕਾ ਮਾਰ ਕੇ ਚਲਾ ਜਾਂਦਾ ਹੈ। ਰਾਜ ਕਹਿੰਦਾ ਏ, "ਜਾ ਪ੍ਰੀਤ, ਅੱਜ ਤੋਂ ਬਾਅਦ ਮੈਂ ਤੇਰਾ ਨਾਮ ਵੀ ਨਹੀਂ ਲਵਾਂਗਾ, ਪਰ ਯਾਦ ਰੱਖੀਂ, ਇੱਕ ਦਿਨ ਪਛਤਾਵੇਂਗੀ ਤੂੰ।"
ਰਾਜ ਚਲਾ ਜਾਂਦਾ ਹੈ। ਪ੍ਰੀਤ ਜ਼ਮੀਨ ਤੇ ਡਿੱਗ ਪੈਂਦੀ ਹੈ ਤੇ ਉੱਚੀ ਉੱਚੀ ਰੋਣ ਲੱਗ ਪੈਂਦੀ ਹੈ। ਫਿਰ ਇੱਕ ਪਾਸੇ ਰਾਜ ਕੈਨੇਡਾ ਵਿੱਚ ਦਿਨ ਰਾਤ ਮਿਹਨਤ ਕਰ ਰਿਹਾ ਹੈ, ਗੁੱਸੇ ਵਿੱਚ ਬਰਫ਼ ਹਟਾ ਰਿਹਾ ਹੈ, ਟਰੱਕ ਚਲਾ ਰਿਹਾ ਹੈ। ਦੂਜੇ ਪਾਸੇ ਪ੍ਰੀਤ ਹਸਪਤਾਲ ਦੇ ਬੈੱਡ ਤੇ ਕਮਜ਼ੋਰ ਹੁੰਦੀ ਜਾ ਰਹੀ ਹੈ। ਉਹਦੇ ਸਿਰ ਦੇ ਵਾਲ ਝੜ ਰਹੇ ਨੇ। ਰਾਜ ਨਵੀਂ ਗੱਡੀ ਖਰੀਦਦਾ ਹੈ। ਪ੍ਰੀਤ ਆਖਰੀ ਸਾਹ ਲੈ ਰਹੀ ਹੈ। ਰਾਜ ਅਮੀਰ ਹੋ ਗਿਆ ਹੈ, ਪਰ ਉਸਦੇ ਚਿਹਰੇ ਤੇ ਹਾਸਾ ਨਹੀਂ ਹੈ। 2 ਸਾਲ ਬਾਅਦ ਰਾਜ ਇੱਕ ਮਹਿੰਗੀ ਵੱਡੀ ਗੱਡੀ ਵਿੱਚ ਪਿੰਡ ਵਾਪਸ ਆਉਂਦਾ ਹੈ। ਉਸਨੇ ਸੋਚਿਆ ਹੈ ਕਿ ਉਹ ਪ੍ਰੀਤ ਨੂੰ ਸਾੜੇਗਾ। ਰਾਜ ਆਪਣੇ ਦੋਸਤ ਨੂੰ ਕਹਿੰਦਾ ਏ, ਗੱਡੀ ਸਿੱਧੀ ਉਹਦੇ ਘਰ ਲਾ, ਦੇਖਾਂ ਤਾਂ ਸਹੀ ਕਿਹੜੇ ਸਰਕਾਰੀ ਅਫਸਰ ਨਾਲ ਖੁਸ਼ ਹੈ ਉਹ। ਉਹ ਪ੍ਰੀਤ ਦੇ ਘਰ ਪਹੁੰਚਦੇ ਨੇ। ਘਰ ਨੂੰ ਤਾਲਾ ਲੱਗਿਆ ਏ। ਘਰ ਦੀ ਹਾਲਤ ਖਸਤਾ ਏ। ਰਾਜ ਗੁਆਂਢੀ ਬੇਬੇ ਨੂੰ ਪੁੱਛਦਾ ਏ, ਮਾਤਾ, ਇੱਥੇ ਪ੍ਰੀਤ ਹੋਣੀਂ ਰਹਿੰਦੇ ਸੀ, ਉਹ ਕਿੱਥੇ ਗਏ? ਉਹਦਾ ਵਿਆਹ ਹੋ ਗਿਆ ਸੀ ਨਾ? ਗੁਆਂਢੀ ਬੇਬੇ ਰਾਜ ਨੂੰ ਪਛਾਣ ਕੇ ਰੋ ਪੈਂਦੀ ਏ। ਵੇ ਤੂੰ ਰਾਜ ਹੈ ਨਾ? ਤੂੰ ਹੁਣ ਆਇਆ ਪੁੱਤ? ਰਾਜ ਘਬਰਾ ਕੇ ਪੁੱਛਦਾ ਏ, ਕਿਉਂ, ਕੀ ਹੋਇਆ? ਗੁਆਂਢੀ ਬੇਬੇ ਕਹਿੰਦੀ ਹੈ, ਕਾਹਦਾ ਵਿਆਹ ਪੁੱਤ, ਉਸ ਧੀ ਨੇ ਤਾਂ ਤੇਰੇ ਜਾਣ ਤੋਂ ਬਾਅਦ ਘਰੋਂ ਕਦੇ ਪੈਰ ਨਹੀਂ ਪੁੱਟਿਆ। ਉਹਨੂੰ ਕੈਂਸਰ ਸੀ, ਉਹ ਤਾਂ 1.5 ਸਾਲ ਪਹਿਲਾਂ ਹੀ ਪੂਰੀ ਹੋ ਗਈ ਸੀ। ਰਾਜ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਬੇਬੇ ਕਹਿੰਦੀ ਹੈ, ਜਾਂਦੀ ਹੋਈ ਆ ਚਿੱਠੀ ਫੜਾ ਗਈ ਸੀ, ਕਹਿੰਦੀ ਸੀ ਜਦੋਂ ਰਾਜ ਆਊਗਾ ਉਦੋਂ ਦੇਵੀਂ, ਪਹਿਲਾਂ ਨਾ ਦੱਸਿਓ, ਨਹੀਂ ਤਾਂ ਉਹਨੇ ਤਰੱਕੀ ਨਹੀਂ ਕਰਨੀ। ਰਾਜ ਕੰਬਦੇ ਹੱਥਾਂ ਨਾਲ ਚਿੱਠੀ ਖੋਲ੍ਹਦਾ ਏ। ਮਾਫ਼ ਕਰੀਂ ਰਾਜ, ਮੈਂ ਤੈਨੂੰ ਬੇਵਫਾਈ ਦਾ ਦਰਦ ਦਿੱਤਾ, ਪਰ ਜੇ ਮੈਂ ਸੱਚ ਦੱਸ ਦਿੰਦੀ ਤਾਂ ਤੂੰ ਮੇਰੀ ਮੌਤ ਦੇਖ ਕੇ ਟੁੱਟ ਜਾਣਾ ਸੀ। ਮੈਂ ਚਾਹੁੰਦੀ ਸੀ ਤੂੰ ਮੇਰੀ ਯਾਦ ਵਿੱਚ ਨਹੀਂ, ਮੇਰੀ ਨਫ਼ਰਤ ਵਿੱਚ ਅੱਗੇ ਵਧੇਂ, ਕਿਉਂਕਿ ਨਫ਼ਰਤ ਬੰਦੇ ਨੂੰ ਤਾਕਤ ਦਿੰਦੀ ਹੈ ਤੇ ਦੁੱਖ ਕਮਜ਼ੋਰ ਕਰਦਾ ਹੈ। ਮੇਰਾ ਵਾਅਦਾ ਸੀ ਨਾ ਕਿ ਵਿਆਹ ਤੇਰੇ ਨਾਲ ਕਰਾਉਣਾ, ਦੇਖ ਲੈ, ਮੈਂ ਕਿਸੇ ਹੋਰ ਦੀ ਨਹੀਂ ਹੋਈ। ਅਗਲੇ ਜਨਮ 'ਚ ਕਿਸਮਤ ਨੂੰ ਹਰਾ ਕੇ ਮਿਲਾਂਗੇ। ਰਾਜ ਚਿੱਠੀ ਨੂੰ ਛਾਤੀ ਨਾਲ ਲਾ ਕੇ ਉੱਚੀ ਉੱਚੀ ਚੀਕਾਂ ਮਾਰ ਕੇ ਰੋ ਪੈਂਦਾ ਏ। ਰਾਜ ਅਸਮਾਨ ਵੱਲ ਦੇਖ ਕੇ ਕਹਿੰਦਾ ਏ, ਹਾਏ ਓ ਰੱਬਾ, ਜੇ ਖੋਹਣਾ ਹੀ ਸੀ ਤਾਂ ਮਿਲਾਇਆ ਹੀ ਕਿਉਂ ਸੀ? ਮੇਰੀ ਸਾਰੀ ਦੌਲਤ ਲੈ ਲੈ, ਬਸ ਮੇਰਾ ਪਿਆਰ ਮੋੜ ਦੇ। ਰਾਜ ਆਪਣੀ ਮਹਿੰਗੀ ਗੱਡੀ ਛੱਡ ਕੇ ਪ੍ਰੀਤ ਦੀ ਕਬਰ ਕੋਲ ਬੈਠ ਜਾਂਦਾ ਏ। ਦੋਸਤੋ, ਕਦੇ-ਕਦੇ ਜੋ ਇਨਸਾਨ ਤੁਹਾਨੂੰ ਆਪਣੇ ਤੋਂ ਦੂਰ ਧੱਕਦਾ ਏ, ਉਹੀ ਤੁਹਾਨੂੰ ਸਭ ਤੋਂ ਵੱਧ ਪਿਆਰ ਕਰਦਾ ਏ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।